ਆ ਜੋ ਰਸਤਾ ਤੁਸੀਂ ਵੇਖ ਰਹੇ ਹੋ, ਇਹ ਨਿਕਾਸੀ ਦਾ ਰਸਤਾ ਹੈ ਔਰ ਗੱਲ ਕਰੀਏ ਤਾਂ ਇਹ ਲਗਭਗ 10-15 ਪਿੰਡਾਂ ਦੇ ਲੋਕ ਜਦੋਂ ਸਰਕਾਰੀ ਹਸਪੀਟਲ ਜਾਂਦੇ ਆ ਤਾਂ ਇਸ ਰਸਤੇ ਤੋਂ ਦੀ ਜਾਂਦੇ ਆ। ਇਹ ਰਸਤਾ ਕਿਹੜਾ ਹੈ? ਜਦੋਂ ਮਗਰਾਲੇ ਤੋਂ ਤੁਸੀਂ ਨਿਕਾਸੀ ਵਾਲੇ ਰਸਤੇ ਸਰਕਾਰੀ ਹਸਪੀਟਲ ਦੀਨਾਨਗਰ ਵਿੱਚ ਜਾਂਦੇ ਹੋ। ਜੇ ਗੱਲ ਕਰੀਏ ਤਾਂ ਆਹ ਜੋ ਰਸਤਾ ਹੈ, ਲੋਕਾਂ ਨੂੰ ਇੱਕ ਸ਼ਾਰਟਕਟ ਸਹੂਲਤਾਂ ਦਿੰਦਾ ਸੀ ਔਰ ਸ਼ਾਰਟਕਟ ਸਹੂਲਤਾਂ ਵਾਸਤੇ ਬਣਿਆ ਰਸਤਾ ਜਦੋਂ ਸੀਵਰੇਜ ਇਸ ਦੇ ਵਿੱਚ ਪਾਇਆ ਗਿਆ ਤਾਂ ਇਸ ਦੀ ਜਿਹੜੀ ਮੁਰੰਮਤ ਹੈ ਦੁਬਾਰਾ ਨਹੀਂ ਕੀਤੀ ਗਈ, ਦੁਬਾਰਾ ਇਸ ਨੂੰ ਰਿਪੇਅਰ ਨਹੀਂ ਕੀਤਾ ਗਿਆ ਔਰ ਐਵੇਂ ਲੱਗਦਾ ਜਿਵੇਂ ਜੰਗਲ ਦੇ ਵਿੱਚ ਖੜ੍ਹੇ ਆ ਔਰ ਜੰਗਲ ਦੀਆਂ ਤਸਵੀਰਾਂ ਤੁਹਾਨੂੰ ਨਜ਼ਰ ਆਉਣਗੀਆਂ। ਔਰ ਦੂਸਰੀ ਤਰਫ ਵੀ ਦੱਸ ਦਈਏ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਤਰਫ ਇਹ ਵੀ ਰਸਤਾ ਜਿਹੜਾ ਇਹ ਵਿਖਾਇਆ ਜਾਵੇ। ਆਹ ਵੇਖ ਸਕਦੇ ਹੋ, ਪ੍ਰੋਪਰ ਰਸਤਾ ਸਾਰਾ ਹੀ ਟੁੱਟਾ ਹੋਇਆ ਹੈ। ਔਰ ਜਿਹਨਾਂ ਦਿਨਾਂ ਵਿੱਚ ਬਾਰਿਸ਼ਾਂ ਹੁੰਦੀਆਂ ਨੇ, ਜਿਹਨਾਂ ਦਿਨਾਂ ਵਿੱਚ ਬਹੁਤ ਜ਼ਿਆਦਾ ਬਾਰਿਸ਼ਾਂ ਦੇ ਵਿੱਚ ਪਾਣੀ ਇੱਥੇ ਭਰਿਆ ਜਾਂਦਾ ਹੈ, ਉਹਨਾਂ ਦਿਨਾਂ ਵਿੱਚ ਲੋਕਾਂ ਦੀ ਆਵਾਜਾਈ ਸਭ ਤੋਂ ਵੱਧ ਪ੍ਰਭਾਵਿਤ ਹੁੰਦੀ ਹੈ। ਜੇ ਸਕੂਲ ਦੀਆਂ ਬੱਸਾਂ ਦੀ ਗੱਲ ਕਰੀਏ, ਸਕੂਲ ਦੇ ਬੱਚੇ ਜਦੋਂ ਸਕੂਲਾਂ 'ਚ ਜਾਂਦੇ ਆ ਤਾਂ ਆਵਾਜਾਈ ਜਿਹੜੀ ਆ ਇਸ ਤਰਫ ਜੋ ਹੋਣੀ ਸੀ, ਉਹਨਾਂ ਨੂੰ 10 ਕਿਲੋਮੀਟਰ ਘੁੰਮ ਕੇ ਹੋਰ ਰਸਤਿਆਂ ਤੋਂ ਦੀ ਜਾਣਾ ਪੈਂਦਾ ਹੈ, ਕਿਉਂਕਿ ਇਸ ਤਰਫ ਬਹੁਤ ਸਾਰੇ ਪਿੰਡਾਂ ਦਾ ਲਿੰਕ ਜੁੜਦਾ ਹੈ ਔਰ ਲਿੰਕ ਜਿਹੜਾ ਹੈ, ਇਹ ਟੁੱਟਾ ਲਿੰਕ ਜੋ ਹੈ। ਫਿਰ ਤੁਹਾਨੂੰ ਤਸਵੀਰਾਂ ਵਿਖਾ ਦਈਏ ਦੂਸਰੀ ਤਰਫ ਦੀਆਂ। ਔਰ ਦੂਸਰੀ ਤਰਫ ਜਦੋਂ ਜੰਗਲ ਦਾ ਭੁਲੇਖਾ ਪਾਉਂਦਾ ਹੋਵੇ ਰਸਤਾ, ਤਾਂ ਫਿਰ ਲੋਕ ਕਿਵੇਂ ਇੱਥੋਂ ਦੀ ਗੁਜ਼ਰਨਗੇ? ਇਹਨਾਂ ਘਰਾਂ ਵਾਲੇ ਸਾਰੇ ਇਸ ਦੇ ਅੰਦਰ, ਰਸਤੇ ਦੇ ਅੰਦਰ ਬਾਹਰ ਕੋਠੀਆਂ ਨੇ, ਬਹੁਤ ਵੱਡੀਆਂ ਵੱਡੀਆਂ ਕੋਠੀਆਂ ਨੇ, ਲੋਕਾਂ ਦੀਆਂ ਰਿਹਾਇਸ਼ਾਂ ਨੇ ਅੰਦਰ, ਲੇਕਿਨ ਲੋਕਾਂ ਦੀ ਆਵਾਜਾਈ ਜਿਹੜੀ ਆ ਡਰ ਦੇ ਅੰਦਰ, ਸਹਿਮ ਦੇ ਅੰਦਰ ਹੈ ਕਿ ਇੱਥੋਂ ਕਿਵੇਂ ਗੁਜ਼ਰਨਾ ਹੈ, ਕੋਈ ਨਾ ਕੋਈ ਹਾਦਸਾ ਵਾਪਰ ਨਾ ਜਾਵੇ, ਕਿਉਂਕਿ ਇਹ ਜੰਗਲ ਬਣਿਆ ਏਰੀਆ ਔਰ ਦੀਨਾਨਗਰ ਦਾ ਨਿਕਾਸੀ ਵਾਲਾ ਰਸਤਾ ਹੈ। ਔਰ ਫਿਰ ਗੱਲ ਕਰੀਏ ਕਿ ਜਦੋਂ 10-15 ਪਿੰਡਾਂ ਦੇ ਲੋਕ ਜਦੋਂ ਸਮੂਹ ਚੱਕ ਜੰਡੀ ਚੌਂਤੇ ਵੱਲੋਂ ਹੁੰਦੇ ਹੋਏ ਸਰਕਾਰੀ ਹਸਪੀਟਲ ਜਾਣਾ ਚਾਹੁੰਦੇ ਹੋਣ, ਤਾਂ ਫਿਰ ਇਸ ਰਸਤੇ ਤੋਂ ਦੀ ਜਾਣ ਵਾਸਤੇ ਹੁਣ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹੁਣ ਇਹ ਰਸਤਾ ਟੁੱਟਾ ਤੇ ਜੰਗਲ ਬਣਿਆ ਰਸਤਾ ਹੈ। ਔਰ ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਇਹ ਰਸਤਾ ਕਾਗਜ਼ਾਂ ਵਿੱਚ ਵੀ ਹੈਗਾ ਜਾਂ ਕਾਗਜ਼ਾਂ ਵਿੱਚੋਂ ਨਿਕਲ ਗਿਆ, ਕਿਉਂਕਿ ਇਸ ਦੇ ਉੱਤੇ ਜੋ ਪਹਿਲਾਂ ਬਲਾਕ ਲੱਗੇ ਸਨ, ਜੋ ਟਾਈਲਾਂ ਜਾਂ ਇੱਟਾਂ ਲੱਗੀਆਂ ਸਨ, ਜਦੋਂ ਤੋਂ ਸੀਵਰੇਜ ਪਾਇਆ ਗਿਆ, ਉਹ ਇੱਟਾਂ, ਬਲਾਕ ਸਭ ਆ ਮਿੱਟੀ ਦੇ ਵਿੱਚ ਹੋ ਗਿਆ, ਇਹ ਮਲੀਆਮੇਟ ਹੋ ਗਿਆ ਸਾਰਾ ਕੁਝ। ਔਰ ਕਿੰਨਾ ਮਾਲੀਏ ਦਾ ਨੁਕਸਾਨ ਹੋਇਆ। ਔਰ ਕੋਠੀਆਂ ਵੀ ਬਹੁਤ ਬਣੀਆਂ ਨੇ, ਰਿਹਾਇਸ਼ਾਂ ਬਹੁਤ ਬਣੀਆਂ ਨੇ ਇਸ ਰਸਤੇ ਉੱਤੇ, ਲੇਕਿਨ ਸਰਕਾਰਾਂ ਜਿਹੜੀਆਂ ਉਹਨਾਂ ਨੇ ਧਿਆਨ ਨਹੀਂ ਦਿੱਤਾ ਇਹਨਾਂ ਰਸਤਿਆਂ ਵੱਲ ਕਿ ਜਿਹੜੇ ਰਸਤੇ ਪੁੱਟੇ ਗਏ ਆ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਕਿਉਂ ਨਹੀਂ ਬਣਾਇਆ ਗਿਆ। ਔਰ ਪੈਦਲ ਆਉਣ ਵਾਲਿਆਂ ਵਾਸਤੇ ਵੀ ਮੁਸੀਬਤਾਂ ਨੇ, ਗੱਡੀਆਂ ਤਾਂ ਬੜੀ ਦੂਰ ਦੀ ਗੱਲ ਹੈ, ਪੈਦਲ ਆਉਣ ਵਾਲੇ ਵੀ ਜਿਹੜੇ ਆ ਉਹ ਮੁਸ਼ਕਲਾਂ 'ਚ ਰਹਿੰਦੇ ਨੇ। ਔਰ ਸਕੂਲਾਂ ਨੂੰ ਜਾਣ ਵਾਲੇ ਬੱਚੇ ਉਹ ਵੀ ਕਈ ਵਾਰ ਆਹ ਰਸਤੇ ਜਿਹੜੇ ਆ ਸ਼ਾਰਟਕਟ ਲੈ ਲੈਂਦੇ ਨੇ, ਕਿਉਂਕਿ ਆਮ ਸਕੂਲ ਵੀ ਇਸ ਤਰਫ ਹੈਗੇ ਨੇ। ਲੇਕਿਨ ਫਿਰ ਦੁਬਾਰਾ ਗੱਲ ਕਰੀਏ ਕਿ ਮਰੀਜ਼ਾਂ ਵਾਸਤੇ ਬਹੁਤ ਵੱਡੀ ਸਹੂਲਤ ਸੀ ਇਹ ਰਸਤੇ ਦੀ, ਇਹ ਸ਼ਾਰਟਕਟ ਰਸਤਾ ਸੀ। 15 ਪਿੰਡਾਂ ਦੇ ਮਰੀਜ਼ ਜਿਹੜੇ ਆ ਸਰਕਾਰੀ ਹਸਪੀਟਲ ਜਾਣ ਵਾਸਤੇ ਇਸ ਰਸਤੇ ਤੋਂ ਜਾਂਦੇ ਸੀ ਔਰ ਇਹ ਨਿਕਾਸੀ ਵਾਲਾ ਰਸਤਾ ਅੱਜ ਖੰਡਰ ਬਣਿਆ ਪਿਆ। ਅੱਜ ਹਾਲਾਤ ਤੁਹਾਨੂੰ ਵਿਖਾ ਰਹੇ ਆ ਔਰ ਕਚਰੇ ਦੇ ਢੇਰ ਤੇ ਬੁਰਾ ਹਾਲ ਇਸ ਰਸਤੇ ਦਾ। ਔਰ ਫਿਰ ਦੁਬਾਰਾ ਸੰਬੰਧਿਤ ਮਹਿਕਮਿਆਂ ਨੂੰ ਬੇਨਤੀ ਕਰ ਦਈਏ ਕਿ ਜੇ ਚੋਣ ਜਾਬਤੇ ਤੋਂ ਪਹਿਲਾਂ ਕੁਝ ਹੋ ਸਕਦਾ ਤੇ ਇਸ ਦਾ ਕੀਤਾ ਜਾਵੇ, ਤੇ ਜੇ ਚੋਣ ਜਾਬਤੇ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਤਾਂ ਫਿਰ ਜ਼ਰੂਰ ਇਹਦੇ ਵੱਲ ਧਿਆਨ ਦਿੱਤਾ ਜਾਵੇ, ਇਸ ਨੂੰ ਬਣਾਇਆ ਜਾਵੇ ਔਰ ਇਸ ਦੀ ਰਿਪੇਅਰ ਕੀਤੀ ਜਾਵੇ। ਸੀਵਰੇਜ ਤੁਹਾਡਾ ਚੱਲਣਾ ਜਾਂ ਨਹੀਂ ਚੱਲਣਾ, ਲੇਕਿਨ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਉਹ ਖੜਾ ਕੇ ਰੱਖ ਦਿੱਤੀ ਆ ਤੁਸੀਂ, ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਰੋਕ ਕੇ ਰੱਖ ਦਿੱਤੀ ਆ। ਤੁਹਾਡਾ ਸੀਵਰੇਜ ਚੱਲੇ ਜਾਂ ਨਾ ਚੱਲੇ, ਲੇਕਿਨ ਲੋਕਾਂ ਦੀ ਆਵਾਜਾਈ ਤਾਂ ਚੱਲਣ ਦਿਓ। ਲੋਕਾਂ ਦੀ ਆਵਾਜਾਈ ਨੂੰ ਪ੍ਰੋਪਰ ਬਣਾ ਕੇ ਰੱਖੋ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਸੁਣਦੇ ਰਹੋ। ਆਹ ਤਸਵੀਰਾਂ ਤੁਹਾਨੂੰ ਦੀਨਾਨਗਰ ਦੀਆਂ ਵਿਖਾ ਰਿਹਾ ਔਰ ਵੱਧ ਤੋਂ ਵੱਧ ਵੀਡੀਓ ਜਿਹੜੀ ਆ ਉਹ ਸ਼ੇਅਰ ਕਰ ਦਿਓ ਤਾਂ ਜੋ ਸੰਬੰਧਿਤ ਮਹਿਕਮੇ ਤੇ ਸਰਕਾਰਾਂ ਦੇ ਧਿਆਨ ਵਿੱਚ ਆ ਜਾਣ ਔਰ ਸੁੱਤੀਆਂ ਸਰਕਾਰਾਂ ਜਿਹੜੀਆਂ ਇਹਦੇ ਵੱਲ ਧਿਆਨ ਦੇ ਦੇਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।